ਮੜੇ ਅੰਸਰਾਂ ਨੂੰ ਨੱਥ ਪਾਉਣ ਲਈ ਫਗਵਾੜਾ ਪੁਲਿਸ ਵੱਲੋਂ ਬੀਟੀ ਗਈ ਮੁਹਿੰਮ ਦੇ ਤਹਿਤ ਦੋਨੋਂ ਸਵਾਨਾਂ ਨੂੰ ਕਾਬੂ ਕਰ ਉਨ੍ਹਾਂ પાસે ਦੋ ਪਿਸਟਲ ਇੱਕ ਰਿਵਾਲਵਰ ਅਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਹਨ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਐਸਪੀ ਫਗਵਾੜਾ ਰੁਪਿੰਦਰ ਕੌਰ ਪੱਟੀ ਨੇ ਦੱਸਿਆ ਕਿ ਫੜੇ ਗਏ ਦੋਸ਼ੀ ਲੋਗ ਏਟ ਵਿਖੇ ਰਹਿੰਦੇ ਹਨ ਐਸਪੀ ਫਗਵਾੜਾ ਨੇ ਇਸ ਗੱਲ ਦਾ ਵੀ ਖੁਲਾਸਾ ਕੀਤਾ ਹੈ ਕਿ ਫੜੇ ਗਏ ਦੋਸ਼ੀ ਆਪਣੀ ਪੜ੍ਹਾਈ ਪੂਰੀ ਕਰ ਚੁੱਕੇ ਹਨ ਅਤੇ ਇੱਥੇ ਹੀ ਰਹਿ ਰਹੇ ਹਨ ਇਨ੍ਹਾਂ ਵਿੱਚੋਂ ਇੱਕ ਦੋਸ਼ੀ ਬਿਹਾਰ ਤੋਂ ਪਿਸਤਲ ਲਿਆ ਕੇ ਇੱਥੇ ਪੰਜਾਬ 'ਚ ਵੇਚਣ ਦਾ ਕੰਮ ਕਰਦਾ ਸੀ ਜਦਕਿ ਇਹਨਾਂ ਦੇ ਨਾਲ ਦਾ ਇੱਕ ਹੋਰ ਵਿਅਕਤੀ ਨੂੰ ਫੜਨ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ ਐਸਪੀ ਫਗਵਾੜਾ ਨੇ ਫੜੇ ਗਏ ਦੋਸ਼ੀਆਂ ਖਿਲਾਫ ਹੋਰ ਵੀ ਕਈ ਅਹਿਮ ਖੁਲਾਸੇ ਕੀਤੇ ਜੀ ਮਾਨਯੋਗ ਡੀਜੀਪੀ ਪੰਜਾਬ ਔਰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੇ ਮਾੜੇ ਅਨਸਰ ਹੈਗੇ ਆ ਉਹਨਾਂ ਦੇ ਖਿਲਾਫ ਲਗਾਤਾਰ ਅਸੀਂ ਇੱਕ ਮੁਹਿੰਮ ਵਿੱਢੀ ਹੋਈ ਹੈ ਇਹਦੇ ਚੱਲਦੇ ਹੀ ਸਾਡੀ ਸਤਨਾਮਪੁਰਾ ਦੀ ਟੀਮ ਨੂੰ ਇੱਕ ਬਹੁਤ ਅੱਛੀ ਕਾਮਯਾਬੀ ਮਿਲੀ ਹੈ। ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਅਸੀਂ ਇੱਕ ਟੀਮ ਬਣਾਈ ਸੀ ਜਿਹਦੇ ਇੱਕ ਐਫਆਈਆਰ ਦਰਜ ਹੋਈ ਹੈ। ਐਫਆਈਆਰ 20/25 ਜਿਹੜੀ ਲੌ ਗੇਟ ਦੇ ਏਰੀਆ 'ਚ ਸਾਨੂੰ ਕੰਪਲੇਂਟ ਆਉਂਦੀ ਹੈ ਸੋਨੂ ਕੁਮਾਰ ਦੀ ਕਿ ਜਿਹਦੇ ਜੋ ਕਹਿੰਦਾ ਜੀ ਕਿ ਸਾਡਾ ਇੱਕ ਸਾਥੀ ਹੈ ਉਹਨੂੰ ਘਰੇ ਆ ਕੇ ਕੁੱਟਿਆ ਔਰ ਉਹਨੂੰ ਕਿਡਨਾਪ ਕਰਕੇ ਲੈ ਗਏ ਤੇ ਕੁਝ 7-8 ਜਵਾਨ ਸੀਗੇ ਜਿਹੜੇ ਮੁੰਡੇ ਨੇ ਜਿਹੜੇ ਵਾਏ ਬਾਈਕਾਂ ਤੇ ਤੇ ਇਹ ਕੁੱਟਮਾਰ ਕਰਕੇ ਚਲੇ ਗਏ। ਇਸ ਮੁਕਦਮੇ ਦੀ ਸੈਂਸਿਟੀਵਿਟੀ ਨੂੰ ਧਿਆਨ ਚ ਰੱਖਦਿਆਂ ਹੋਇਆ ਸੀ ਡੀਐਸਪੀ ਸਾਹਿਬ ਦੇ ਅੰਡਰ ਟੀਮ ਬਣਾਈ ਇਨਸਪੈਕਟਰ ਸਾਹਿਬ ਨੂੰ ਟੀਮਸ ਡਿਪਿਊਟ ਕੀਤੀਆਂ ਗਈਆਂ ਸੀ ਆਈਏ ਨਾਲ ਅਟੈਚ ਕੀਤਾ ਗਿਆ ਤਾਂ ਉਸੇ ਹੀ ਦਿਨ ਉਸ ਲੜਕੇ ਨੂੰ ਅਸੀਂ ਜਿਹੜਾ ਟਰੈਕ ਕਰ ਲਿਆ ਜਿਨੇ ਆਪਦੀ ਕੁਝ ਕੁਛ ਦੱਸਿਆ ਕਿ ਮੈਂ ਘਬਰਾ ਗਿਆ ਸੀਗਾ ਇਸ ਕਰਕੇ ਮੈਂ ਕਿਤੇ ਆਪਦੇ ਕਿਸੇ ਜਾਣਕਾਰ ਦੇ ਘਰੇ ਲੁਕ ਗਿਆ ਸੀਗਾ ਸੋ ਕਿਡਨਾਪਿੰਗ ਵਾਲਾ ਇਸ਼ੂ ਸਾਡਾ ਰੂਲ ਆਊਟ ਹੋ ਗਿਆ ਸੀ ਪਰ ਜਿਹੜੇ ਲੜਕੇ ਆਏ ਸੀ ਕਿਉਂਕਿ ਫੁਟੇਜਸ ਦੇ ਵਿੱਚ ਉਹ ਵਾਕਈ ਉਹ ਘਰ ਚ ਵੜ ਕੇ ਲੈਪਟਾਪ ਵੀ ਚੋਰੀ ਕਰਕੇ ਲੈ ਕੇ ਗਿਆ ਔਰ ਉਹਨੂੰ ਗੁੱਟਮਾਰ ਵੀ ਕੀਤੀ ਸੀਗੀ ਇਸ ਦੇ ਸੰਜੀਤ ਦੀ ਨੂੰ ਦੇਖਦਿਆਂ ਹੋਇਆ ਅਸੀਂ ਇਹ ਲਗਾਤਾਰ ਜਿਹੜੀ ਇਹ ਜਿਹੜੀ ਛਾਪੇਮਾਰੀ ਕੀਤੀ ਜਿਹੜੇ ਉਹ ਅਨਨੋਨ ਸੀਗੇ ਉਹਦੀ ਲੜੀ ਦੇ ਵਿੱਚ ਸਾਡੇ ਕੋਲੇ ਅਸੀਂ ਸਭ ਤੋਂ ਪਹਿਲਾਂ ਅਰੈਸਟ ਕੀਤਾ ਜੀ ਆਸ਼ੂਤੋਸ਼ ਪੁੱਤਰ ਏਕੇ ਠਾਕੁਰ ਇਹ ਬਿਹਾਰ ਦਾ ਰਹਿਣ ਵਾਲਾ ਹੈ ਇਸ ਤੋਂ ਬਾਅਦ ਨਿਸ਼ਾਂਤ ਪੁੱਤਰ ਰੋਹਿਤ ਕੁਮਾਰ ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ ਤੇ ਇਸ ਤੋਂ ਬਾਅਦ ਜਿਹੜੀ ਸਾਡੀ ਸਭ ਤੋਂ ਵਧੀਆ ਜਿਹੜੀ ਇਹਦੇ ਵਿੱਚ ਅਰੈਸਟ ਹੋਈ ਹੈ ਔਰ ਕੈਚ ਸੀ ਇਹ ਸੀ ਜੇ ਮਨੀ ਰਤਨਮ ਪੁੱਤਰ सुरेंद्र ਕੁਮਾਰ ਇਹ ਵੀ ਬਿਹਾਰ ਦਾ ਰਹਿਣ ਵਾਲਾ ਹੈ। ਆ ਇਸ ਲੜਕੇ ਤੋਂ ਮਨੀ ਰਾਮ ਦੀ ਜਿਹੜੀ ਹੈਗੀ ਮਨੀ ਰਤਨਮ ਦੀ ਅਰੈਸਟ ਤੋਂ ਦੌਰਾਨੇ ਪੁੱਛਗਿੱਛ ਇਹਦੇ ਤੋਂ ਸਾਨੂੰ ਤਿੰਨ ਵੈਪਨ ਬਰਾਮਦ ਹੋਏ ਨੇ ਇੱਕ ਪਿਸਟਲ 7.62 ਇਹਦੇ ਨਾਲ 6 ਜਿੰਦਾ ਕਾਰਤੂਸ ਫਿਰ ਫਰਦਰ ਪੁੱਛਗਿੱਛ ਦੇ ਵਿੱਚ ਇੱਕ ਹੋਰ ਪਿਸਟਲ ਬਰਾਮਦ ਹੋਇਆ ਤੇ ਫੇਰ ਸਾਡੇ ਕੋਲੋਂ ਇੱਕ ਰਿਵੋਲਵਰ 32 ਬਰਾਮਦ ਹੋਇਆ ਤੇ ਟੋਟਲ ਸਾਡੇ ਕੋਲ ਦੇ ਕੋਲੋਂ ਤਿੰਨ ਵੈਪਨ ਰਿਕਵਰ ਹੋਏ ਤੇ 15 ਕਾਰਤੂਸ ਰਿਕਵਰ ਹੋਏ ਇਹ ਜਿਹੜਾ ਮਨੀ ਰਤਨਾ ਮੈਂ ਇੱਕ ਬਹੁਤ ਹੀ ਨੋਟੋਰੀਅਸ ਲੜਕਾ ਹੈ ਔਰ ਇਹਦੇ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਰਜਿਸਟਰਡ ਹੈਗੇ ਨੇ ਤਿੰਨ ਪਰਚੇ ਦੇ ਆਲਰੇਡੀ ਨੇ ਤੁਹਾਨੂੰ ਯਾਦ ਹੋਵੇਗਾ ਪਿੱਛੇ ਲੌ ਗੇਟ 'ਚ ਇੱਕ ਵਾਰੀ ਫਾਇਰਿੰਗ ਵੀ ਹੋਈ ਸੀ ਕਿ ਉਹ ਵੀ ਇਹਦੇ ਵਿੱਚ ਮੇਨ ਅਕਿਊ ਸੀਗਾ ਤੇ ਹੁਣੇ ਬੇਲ ਤੇ ਆਇਆ ਹੋਇਆ ਸੀਗਾ ਤੋ ਇਸ ਦੇ ਨਾਲ ਹੀ ਸਾਡੇ ਜਿਹੜਾ ਲੌਗ ਗੇਟ ਦੇ ਵਿੱਚ ਜਿਹੜੀਆਂ ਐਂਟੀ ਸੋਸ਼ਲ 엘ਿਮੈਂਟਸ ਹੈਗੇ ਨੇ ਉਹਨਾਂ ਤੇ ਕਾਫੀ ਨੱਥ ਪਾਈ ਗਈ ਤੇ ਇਹ ਚ ਫਰਦਰ ਵੀ ਅਸੀਂ ਹੋਰ ਜਿਹੜੇ ਸਾਡੇ ਅਕਿਊਜ਼ ਨੇ ਉਹ ਵੀ ਅਰੇਸਟ ਕਰਾਂਗੇ ਤੇ ਇਹਦੇ ਨਾਲ ਸਾਡੇ ਜਿਹੜੇ ਐਸ ਐਚਓ ਇਨਸਪੈਕਟਰ ਹਰਦੀਪ ਨੇ ਉਹਨਾਂ ਨੇ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਕਿ ਜਿਹੜੇ ਐਂਟੀ ਸੋਸ਼ਲ 엘ਿਮੈਂਟਸ ਦੇ ਉੱਪਰ ਇਹ ਬਹੁਤ ਅੱਛੀ ਨੱਥ ਪਾਈ ਹੈਗੀ ਹੈ ਜੀ ਇਹ ਜਿੰਨੇ ਸਾਰੇ ਸੀ ਇਹ ਸਟੂਡੈਂਟਸ ਹੋਏ ਕੁਝ ਸਟੂਡੈਂਟਸ ਨੇ ਜੀ ਕੁਝ ਐਕਸ ਸਟੂਡੈਂਟਸ ਨੇ ਜਿਹੜੇ ਕਿ ਇੱਥੇ ਹੀ ਹੁਣ ਆਪਣਾ ਇਹਨਾਂ ਨੇ ਡੇਟਾ ਬਣਾ ਲਿਆ ਹੋਇਆ ਹੈ ਔਰ ਇਹ ਕੁਛ ਨਾ ਕੁਛ ਗਲਤ ਐਕਟੀਵਿਟੀਜ਼ ਦੇ ਵਿੱਚ ਇਨਵੋਲਡ ਹੈਗੇ ਨੇ ਜਿਹੜਾ ਇਹ ਮਨੀ ਰਤਨਮ ਹੈ ਇਹ ਪਿੱਛੋਂ ਬਿਹਾਰ ਤੋਂ ਇਹ ਲਿਆ ਕੇ ਇੱਥੇ ਸੇਲ ਕਰਦਾ ਹੁੰਦਾ ਸੀ ਫਰਦਰ ਸੋ ਇਹਨੇ ਆਪਣਾ ਇੱਕ ਬਿਜ਼ਨਸ ਬਣਾ ਲਿਆ ਸੀ ਜੀ ਜੀ ਇਸੇ ਕਰਕੇ ਬਿਹਾਰ ਤੋਂ ਲੈ ਕੇ ਆਂਦਾ ਸੀ ਜੀ ਇਸੇ ਇਸੇ ਕਰਕੇ ਇਹਦੇ ਵਿੱਚ ਬਹੁਤ ਸਖਤ ਧਰਾਵਾਂ ਆਰਮਜ਼ ਐਕਟ ਦੀਆਂ ਵੀ ਐਡ ਕੀਤੀਆਂ ਨੇ ਜਿਹੜੀ ਕਿ ਇੱਕ ਸਿੰਡੀਕੇਟ ਔਰਗੇਨਾਈਜ਼ਡ ਕ੍ਰਾਈਮ ਦੀਆਂ ਧਰਾਵਾਂ ਹੁੰਦੀਆਂ ਨੇ ਇਹਦੇ ਵਿੱਚ ਬਹੁਤ ਸਖਤ ਸਜ਼ਾਵੀ ਹੈਗੀ ਹੈ ਤੇ ਉਹ ਇਸ ਕੇਸ ਦੇ ਵਿੱਚ ਐਡ ਕੀਤੀਆਂ ਨੇ ਜੀ ਮੈਡਮ ਪਹਿਲਾਂ ਕਿੰਨੇ ਪਰਚੇਸ ਹੁੰਦੇ ਸੀ ਇਹਦੇ ਦੇ ਪਹਿਲਾਂ 3 ਪਰਚੇ ਆ ਜੀ ਮਕਦਮਾ ਨੰਬਰ 123/23 140/30 60/3 ਇਹ ਜਿਹੜੇ ਸਤਾਮਪੁਰੇ ਦੇ ਹੈਗੇ ਨੇ ਵੱਖ-ਵੱਖ ਸੈਕਸ਼ਨਸ ਨੇ ਲੜਾਈ ਝਗੜੇ ਦੇ ਨੇ ਤੇ ਆਰਮਜ਼ ਐਕਟ ਦੇ ਪਹਿਲਾਂ ਵੀ ਇਹਦੇ ਤੇ ਬਰਚੇ ਹੈਗੇ ਇੱਥੇ ਕੁਝ ਕੁ ਸਾਡੇ ਹੁਣ ਧਿਆਨ ਚ ਆਇਆ ਹੈਗਾ ਕਿ ਗੁੱਟ ਬਣੇ ਹੋਏ 2 4 2 4 ਜਿਹੜੇ ਐਕਟਿਵ ਨਹੀਂ ਉਹਨਾਂ ਦੇ ਵਿੱਚੋਂ ਇਹ ਮੇਨ ਐਕਟਿਵ ਸੀਗਾ ਸਾਡੀ ਬਾਕੀਆਂ ਤੇ ਵੀ ਨਿਗਾਹ ਹੈਗੀ ਐ ਪੁੱਛਕਿਛ ਦੇ ਵੀ ਸਾਨੂੰ ਹੋਰ ਵੀ ਬਹੁਤ ਲੋਕਾਂ ਦਾ ਪਤਾ ਲੱਗਿਆ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਤੇ ਵੀ ਸਖਤ ਕਾਰਵਾਈ ਕਰਾਂਗੇ ਜਿਹੜੇ ਮੈਨੂੰ ਤੋਂ ਪੰਜਾਬ ਕਿੰਨੇ ਟੈਂਪਰ ਕਰ ਰਹੇ ਆ ਇਹ ਇੱਕ ਸਟੂਡੈਂਟ ਹੈ ਜੀ ਯੂਨੀਵਰਸਿਟੀ ਦਾ ਪਰ ਹੁਣ ਇਹ ਕੁਝ ਵੀ ਨਹੀਂ ਕਰ ਰਿਹਾ ਹੈਗਾ ਇਹਨੂੰ 2 3 ਸਾਲ ਹੋ ਗਏ ਇੱਥੇ ਆਏ ਨੂੰ ਆਫਟਰ ਹਿਸ ਜਿਹੜੀ এডੂਕੇਸ਼ਨ ਕੰਪਲੀਟ ਹੋਣ ਤੋਂ ਬਾਅਦ ਇਹਨੇ ਇੱਥੇ ਹੀ ਆਪਣਾ ਕੁਛ ਨਾ ਕੁਛ ਇਸ ਤਰੀਕੇ ਦਾ ਸੇਲ ਪਰਚੇਸ ਵਾਲਾ ਕੰਮ ਹੈ ਉਹਦੇ ਤੋਂ ਹੀ ਆਮਦਨ ਹੈ ਇਦਾਂ ਹੀ ਆਪਦੇ ਨਾਲ ਮੁੰਡੇ ਹੋਰ ਜੋੜ ਰਿਹਾ ਹੈ ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਟੂਡੈਂਟਸ ਨੂੰ ਵੀ ਇਹ ਅਪੀਲ ਕਰਾਂਗੀ ਕੋਈ ਵੀ ਕਿਸੇ ਵੀ ادارے ਚ ਪੜ ਰਿਹਾ ਕਿਤੇ ਵੀ ਪੜ ਰਿਹਾ ਹੈ ਉਸ ਨੂੰ ਇਹ ਅਪੀਲ ਕਰਾਂਗੀ ਕਿ ਤੁਸੀਂ ਇੰਨਾ ਚੀਜ਼ਾਂ ਤੋਂ ਗੁਰੇਜ਼ ਕਰੋ ਜਿਵੇਂ ਆਰਮਸ ਹੈ ਜਾਂ ਕੋਈ ਗਨ ਕਲਚਰ ਹੈ ਤੁਹਾਨੂੰ ਅਟਰੈਕਟ ਬਹੁਤ ਕਰਦਾ ਹੈ ਪਰ ਇਹ ਕ੍ਰਿਮੀਨਲ ਐਕਟੀਵਿਟੀਆਂ ਨੇ ਜਿਹੜੀਆਂ ਕਿ ਤੁਹਾਡਾ ਕਰੀਅਰ ਵੀ ਖਤਮ ਕਰ ਸਕਦੀਆਂ ਨੇ ਤੁਹਾਡੇ ਪਰਿਵਾਰ ਨੂੰ ਵੀ ਬਹੁਤ ਵੱਡੀ ਮੁਸ਼ਕਲ ਚ ਪਾ ਸਕਦੀਆਂ ਨੇ ਔਰ ਪਿੱਛੇ ਦੇਖਣ ਚ ਆਇਆ ਹੈ ਕਿ ਕਈ ਟੈਰਰਿਸਟ ਐਕਟੀਵਿਟੀਆਂ ਦੇ ਵਿੱਚ ਅ ਅਨਨੋਨ ਇਨੋਸੈਂਟ ਬੱਚਿਆਂ ਨੇ ਕਿਸੇ ਨੂੰ ਕੋਈ ਬਾਈਕ ਹੈਂਡਓਵਰ ਕਰਤਾ ਕਿਸੇ ਨੂੰ ਕੋਈ ਕੈਸ਼ ਹੈਂਡਓਵਰ ਕਰ ਦਿੱਤਾ ਉਹਨਾਂ ਨੂੰ ਮੇਨ ਚੇਨ ਦਾ ਪਤਾ ਨਹੀਂ ਹੁੰਦਾ ਕਿ ਉਹ ਬਹੁਤ ਵੱਡੇ ਕ੍ਰਾਈਮ ਦਾ ਹਿੱਸਾ ਬਣ ਸਕਦੇ ਨੇ ਸੋ ਇਸ ਕਰਕੇ ਕਦੇ ਵੀ ਕੋਈ ਤੁਹਾਨੂੰ ਕੋਈ ਚੀਜ਼ ਚੱਕ-ਥਲ ਰੱਖਣ ਵਾਸਤੇ ਜਾਂ ਕੋਈ ਮੰਗ ਰਿਹਾ ਹੈ ਤੁਹਾਡਾ ਬਾਈਕ ਮੰਗ ਰਿਹਾ ਹੈ ਉਹਦੇ ਕ੍ਰੈਡੈਂਸ਼ੀਅਲਸ ਜ਼ਰੂਰ ਵੈਰੀਫਾਈ ਕਰ ਲਓ ਕਿ ਤੁਸੀਂ ਕਿਹਦੀ ਮਦਦ ਕਰ ਰਹੇ ਹੋ ਹੋ ਸਕਦਾ ਹੈ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਗੈਂਗ ਦਾ ਪਾਰਟ ਹੋਣ ਸੋ ਸਾਰੇ ਹੀ ਸਟੂਡੈਂਟਸ ਨੂੰ ਮੇਰੀ ਰਿਕਵੈਸਟ ਵੀ ਹੈ ਐਡਵਾਈਸ ਵੀ ਹੈ ਕਿ ਆਪ ਦਾ ਜਿਹੜਾ ਫਰੈਂਡ ਸਰਕਲ ਹੈ ਉਹ ਬਿਲਕੁਲ ਆਪਣਾ ਸਕਰੂਟਨਾਈਜ਼ ਕੀਤਾ ਹੋਵੇ ਔਰ ਇਹ ਜੀ ਗਲਤ ਐਕਟੀਵਿਟੀਜ਼ ਦੇ ਵਿੱਚ ਉਹ ਨਾ ਪੈਣ ਮੈਨੂੰ ਇਹ ਰਹਿ ਕਿੱਥੇ ਰਹਿ ਚਪਲੀ ਤੇ ਜੀ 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 ਇਹ ਸਾਰੇ ਹੀ ਜਿਹੜੇ ਲੌਗ ਏਰੀਆ ਦੇ ਅਰਾਊਂਡ ਪੀਜੀਸ ਬਣੇ ਹੋਏ ਆ ਉੱਥੇ ਰਹਿ ਰਹੇ ਸੀਗੇ ਜੀ ਲੈਪਟਾਪ ਜਿਹੜਾ ਤੁਸੀਂ ਕਹਿੰਦੇ ਲੈ ਗਏ ਉਹ ਵੀ ਰਿਕਵਰ ਹੋਇਆ ਹਾਂਜੀ ਵਨ ਆਫ ਦੇ ਕਿਊਜ਼ ਡ ਹੈ ਹਜੇ ਉਹ ਰਿਕਵਰ ਨਹੀਂ ਹੋਇਆ ਸਾਡੇ ਕੋ ਆਇਡੈਂਟੀਫਾਈ ਹੋ ਗਿਆ ਹੋਇਆ ਲੜਕਾ ਉਹ ਮੈਂ ਅਸੇ ਨਾਮ ਹਜੇ ਨਹੀਂ ਡਿਸਕਲੋਸ ਕਰ ਰਹੇ ਤੇ ਉਹ ਵੀ ਬਹੁਤ ਜਲਦ ਅਸੀਂ ਲੈਪਟਾਪ ਵੀ ਰਿਕਵਰ ਕਰ ਲਾਂਗੇ